ਯਾਰ, ਮੈਂ ਇੱਕ ਗੱਲ ਦੇਖੀ ਆ ਜ਼ਿੰਦਗੀ ਦੇ ਵਿੱਚ ਕਿ ਲੋਕੀ ਕਹਿੰਦੇ ਆ ਹੈ ਨਾ ਵੀ ਜਿਹੜੀ ਖੁਸ਼ੀ ਆ ਉਹ ਹਮੇਸ਼ਾ ਨਾ ਪੈਸੇ ਨਾਲ ਆਉਂਦੀ ਆ। ਆਹ ਦੇਖੋ, ਮੈਂ ਤੁਹਾਨੂੰ ਦੱਸਦਾ, ਆਹ ਦੇਖੋ ਕੀ ਚੀਜ਼ ਆ, ਇੰਨਾ ਉਜਾੜ ਆ ਇੱਥੇ, ਹੈ ਨਾ। ਵੀ ਲੋਕੀ ਕਹਿੰਦੇ ਵੀ ਪੈਸਾ ਕਮਾਓ ਵੀ ਬਹੁਤ ਜ਼ਿਆਦਾ, ਉਹਦੇ ਨਾਲ ਸਾਡੇ ਬੱਚੇ ਖੁਸ਼ ਰਹੂਗੇ ਜਾਂ ਕਿਸੇ ਵੀ ਤਰੀਕੇ ਨਾਲ, ਹੈ ਨਾ। ਯਾਰ, ਪੈਸੇ ਨਾਲ ਕਦੇ ਵੀ ਖੁਸ਼ੀ ਨਹੀਂ ਮਿਲਦੀ। ਹੁਣ ਮੈਂ ਨਾ ਤੁਹਾਨੂੰ ਇੱਕ ਚੀਜ਼ ਦਿਖਾਉਂਦਾ। ਮੇਰੇ ਯਾਰ ਫੋਨ ਦੇ ਵਿੱਚ ਨਾ ਮਤਲਬ ਕਿ ਬੈਕ ਕੈਮ, ਮਤਲਬ ਕਿ ਇੱਦਾਂ ਮੇਰੀ ਫੇਸ ਨਹੀਂ ਦਿਖ ਸਕਦਾ। ਇੱਕੋ ਟਾਈਮ ਇਹ ਨਾ ਇੱਕੋ ਪਾਸੇ ਦੀ ਵੀਡੀਓ ਬਣਾਉਂਦਾ। ਦੇਖੋ, ਮੈਂ ਤੁਹਾਨੂੰ ਦਿਖਾਉਂਦਾ ਆਹ ਕਿੰਨਾ ਉਜਾੜ ਆ। ਅਤੇ ਦੇਖੋ, ਛੋਟੇ ਛੋਟੇ ਬੱਚੇ ਆ, ਦੇਖੋ ਕਿੰਨੇ ਖੁਸ਼ ਆ। ਉਹ ਵੀ ਪਤਾ ਨਹੀਂ ਇਹ ਪਾਣੀ ਐਵੇਂ ਹੀ ਖੜ੍ਹਾ ਹੈ, ਮੀਂਹ ਮੂੰਹ ਦਾ ਪਾਣੀ ਹੋਣਾ ਜਾਂ ਗੰਦਾ। ਮੈਂ ਇਹਨਾਂ ਨੂੰ ਪੁੱਛਿਆ ਕਿ ਇਹ ਪਾਣੀ, ਇਹ ਕਹਿੰਦੇ ਸਾਫ਼ ਆ। ਦੇਖੋ ਕਿੰਨੇ ਛੋਟੇ ਛੋਟੇ ਬੱਚੇ ਯਾਰ ਕਿੰਨਾ ਮਜ਼ਾ ਕਰ ਰਹੇ ਆ। ਯਾਰ, ਇੱਥੋਂ ਨਾ ਮੈਂ ਇੱਕ ਗੱਲ ਸਿੱਖੀ ਆ ਕਿ ਪੈਸੇ ਨਾਲ ਨਾ ਖੁਸ਼ੀ ਨਹੀਂ ਮਿਲਦੀ। ਖੁਸ਼ੀ ਬੰਦੇ ਨੇ ਨਾ ਆਪਣੇ ਆਪ ਲੱਭ ਲੈਣੀ ਜਿੱਥੋਂ। ਭਾਵੇਂ ਦੇਖ ਲਓ ਬੱਚਿਆਂ ਨੂੰ ਕੋਈ ਨਹੀਂ, ਕੋਈ ਗੰਦੇ ਪਾਣੀ ਦਾ ਨਹੀਂ, ਕੋਈ ਵੀ। ਵੈਸੇ ਜਿੱਦਾਂ ਕੋਈ ਬੰਦਾ ਸ਼ਹਿਰ ਦਾ, ਉਹਨੂੰ ਮੈਂ ਦਿਖਾਵਾਂ, ਹਰ ਇੱਕ ਬੰਦਾ ਕਹੂਗਾ ਕਿ ਇਹ ਪਾਣੀ ਬਹੁਤ ਗੰਦਾ ਹੈ। ਦੇਖੋ, ਵੈਸੇ ਪਾਣੀ ਗੰਦਾ ਵੀ ਬਹੁਤ ਆ, ਪਤਾ ਨਹੀਂ ਕਿਵੇਂ ਉਹ ਸੀਵਰੇਜ ਦਾ ਪਾਣੀ ਆ ਇਹ ਤਾਂ। ਪਰ ਇਹ ਬੱਚੇ ਦੇਖ ਲਓ ਕਿੰਨੀ ਖੁਸ਼ੀ ਮਨਾ ਰਹੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ ਕੋਈ ਗੰਦਾ, ਇਹਨਾਂ ਨੂੰ ਬਸ ਮਜ਼ਾ ਆ ਰਿਹਾ ਇਹਦੇ ਵਿੱਚ। ਦੇਖੋ ਛੋਟੇ ਛੋਟੇ ਬੱਚੇ ਹੈਂ, ਇਹ ਆਹ ਦੇਖੋ, ਆਹ ਹੁੰਦੀ ਅਸਲੀ ਖੁਸ਼ੀ। ਦੇਖਿਆ, ਇਹ ਪਤਾ ਨਹੀਂ ਕਿੱਥੋਂ ਲਿਆਂਦੇ ਆ ਇਹਨਾਂ ਨੇ। ਹਾਂ, ਮਜ਼ਾ ਲੱਗ ਰਿਹਾ? ਵਧੀਆ, ਮਜ਼ਾ ਲੱਗ ਰਿਹਾ? ਮਜ਼ਾ ਆ ਰਿਹਾ, ਮਜ਼ਾ? ਹਾਂ, ਚਲੋ ਵਧੀਆ ਹੈ। ਵਧੀਆ ਵਧੀਆ। ਤੈਰਨਾ ਆਉਂਦਾ ਤੁਹਾਨੂੰ? ਤੈਰਨਾ ਆਉਂਦਾ ਹੈ?
ਨਾ।
ਹਾਂ, ਅੱਛਾ, ਵੈਸੇ ਹੀ ਹੈ। ਭਾਈ ਭਾਈ ਆ ਤੁਸੀਂ? ਭਾਈ ਆ ਤੁਸੀਂ ਆਪਸ ਦੇ ਵਿੱਚ?
ਹਾਂ।
ਅੱਛਾ, ਠੀਕ ਆ।